ਪਰਿਵਾਰ ਘਰ ਨਹੀਂ ਸੀ, 2-3 ਦਿਨ ਤੋਂ ਆਪਣੇ ਰਿਸ਼ਤੇਦਾਰੀ ਵਿੱਚ ਗਏ ਸੀਗੇ। ਅੱਜ ਸਵੇਰੇ ਜਦੋਂ ਇਹਨਾਂ ਦੇ ਨਾਲ ਗੁਆਂਢ ਇਹਨਾਂ ਦੇ, ਉਹਨਾਂ ਨੇ ਉੱਠ ਕੇ ਦੇਖਿਆ ਵੀ ਜਿੰਦੇ ਟੁੱਟੇ ਹੋਏ ਸੀਗੇ।
30-35 ਹਜ਼ਾਰ ਦਾ ਕੈਸ਼।
ਸਾਡੇ ਤਿੰਨ ਸਿੰਪਲ ਵਾ ਤੇ ਦੋ ਖਰਾਬ ਹੋਏ ਸੀ, ਉਹ ਵੀ ਪਰਸ ਚੋਂ ਕੱਢ ਲਏ ਆ।
ਲਿਵਿੰਗ ਇੰਡੀਆ ਟੀਮ ਤੇ ਜਿਵੇਂ ਕਿ ਤੁਹਾਨੂੰ ਹਰ ਪਲ ਦੀ ਖਬਰ ਨਕੋਦਰ ਦੀ ਦਿਖਾਈ ਜਾ ਰਹੀ ਹੈ। ਜੇਕਰ ਗੱਲ ਕਰੀਏ ਤਾਂ ਨਕੋਦਰ ਦੇ ਵਿੱਚ ਲਗਾਤਾਰ ਚੋਰੀਆਂ ਵੱਧਦੀਆਂ ਹੀ ਜਾ ਰਹੀਆਂ ਨੇ। ਪਹਿਲਾਂ ਰਵਿਦਾਸਪੁਰਾ ਮੁਹੱਲੇ ਦੇ ਵਿੱਚ, ਜਲੋਟਿਆ ਮੁਹੱਲੇ ਦੇ ਵਿੱਚ, ਅੱਜ ਜਿਹੜਾ ਰਮਾਨਪੁਰਾ ਤੇ ਸਰਾਂ ਮੁਹੱਲੇ ਨੂੰ ਜਿਹੜਾ ਹੈਗਾ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਇੱਕ ਘਰ ਦੇ ਵਿੱਚੋਂ ਜਿਹੜਾ ਹੈਗਾ 30 ਤੋਂ 35 ਹਜ਼ਾਰ ਰੁਪਈਆ ਜਿਹੜਾ ਹੈਗਾ ਚੋਰ ਲੈ ਕੇ ਫਰਾਰ ਹੋ ਚੁੱਕੇ ਨੇ ਤੇ ਕੁਝ ਘਰਾਂ ਦੇ ਵਿੱਚੋਂ ਮੋਬਾਈਲ ਚੋਰ ਜਿਹੜੇ ਹੈਗੇ ਮੋਬਾਈਲ ਚੋਰੀ ਕੀਤੇ ਗਏ ਨੇ। ਸਾਡੇ ਨਾਲ ਸ਼ਾਮ ਲਾਲ ਜੀ ਨੇ, ਜਿਨ੍ਹਾਂ ਦੇ ਘਰ ਦੇ ਵਿੱਚ ਚੋਰੀ ਕੀਤੀ ਗਈ ਹੈ। ਸ਼ਾਮ ਲਾਲ ਜੀ, ਕਿੰਨਾ ਕੁ ਨੁਕਸਾਨ ਹੋ ਗਿਆ?
ਹਾਂਜੀ। 30-35 ਹਜ਼ਾਰ ਦਾ ਕੈਸ਼।
ਕੈਸ਼ ਹੀ ਸੀਗਾ ਜਾਂ ਸੋਨਾ ਚਾਂਦੀ ਸੀਗਾ?
ਨਹੀਂ, ਸੋਨਾ ਚਾਂਦੀ ਕੈਸ਼ ਹੀ ਹੋਇਆ।
ਅੱਛਾ, ਆਏ ਕਿੱਦਾਂ ਉਹ?
ਪਤਾ ਨਹੀਂ, ਬਾਹਰੋਂ ਜਿੰਦੇ ਤੋੜੇ ਆ।
ਤੇ ਤੁਸੀਂ ਕਿੱਥੇ ਗਏ ਸੀ?
ਅਸੀਂ ਨਵੇਂ ਸ਼ਹਿਰ ਗਏ ਸੀ।
ਨਵੇਂ ਸ਼ਹਿਰ ਗਏ ਹੋਏ ਸੀ। ਕਿੰਨੇ ਦਿਨਾਂ ਵਾਸਤੇ ਬਾਅਦ ਆਏ ਤੁਸੀਂ?
ਮੈਂ ਤਾਂ 2 ਦਿਨਾਂ ਬਾਅਦ ਇੱਥੇ ਆ ਗਿਆ।
ਕੋਈ CCTV ਕੈਮਰੇ ਵਗੈਰਾ ਆਸੇ-ਪਾਸੇ ਲੱਗੇ ਹੋਣ ਜਾਂ ਤੁਹਾਡੇ ਲੱਗੇ ਹੋਣ?
ਆ ਸਾਰੇ ਲੱਗੇ, ਕੈਮਰੇ ਲੱਗੇ, ਸਾਡੇ ਨਹੀਂ ਲੱਗੇ ਕੋਈ ਵੀ।
ਅੱਛਾ ਜੀ, ਤੇ ਹੁਣ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਕੀਤੀ ਹੋਈ ਹੈ ਜੀ।
ਕੀ ਮੰਗ ਕਰਦੇ?
ਅਸੀਂ ਕਹਿੰਦੇ ਹਾਂ, ਸਾਨੂੰ ਇਨਸਾਫ ਚਾਹੀਦਾ।
ਗੜਵਾਲ ਸਾਹਿਬ, ਲਗਾਤਾਰ ਨਕੋਦਰ ਦੇ ਵਿੱਚ ਚੋਰੀਆਂ ਦਾ ਸਿਲਸਿਲਾ ਵੱਧਦਾ ਹੀ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜੇ ਬੜੀ ਮੰਦਭਾਗੀਆਂ ਘਟਨਾਵਾਂ ਜਿਹੜੀਆਂ ਚੋਰੀਆਂ ਹੋ ਰਹੀਆਂ, ਕਿਉਂਕਿ ਜਿਹੜੇ ਮਾੜੇ ਅਨਸਰ ਆ ਉਹ ਮਤਲਬ ਕਿਸੇ ਨੂੰ ਵੀ ਬਖਸ਼ਦੇ ਨਹੀਂ, ਚਾਹੇ ਉਹ ਮਜ਼ਦੂਰ ਆ ਚਾਹੇ ਕੋਈ ਵੀ ਆ। ਉਹਨਾਂ ਦਾ ਆਪਣਾ ਜਿਹੜਾ ਖਰਚ ਪਾਣੀ ਜਿਹੜਾ ਸਾਰਾ ਉਹ ਆਦੀ ਆਏ ਸੀ ਤੇ ਆਦੀ ਹੋ ਚੁੱਕੇ, ਉਹਨਾਂ ਦਾ ਇੱਕ ਤਰ੍ਹਾਂ ਦਾ ਕਹਿ ਲਓ ਵੀ ਪੇਸ਼ਾ ਹੈ ਇਹ ਉਹਦੇ ਤੇ। ਅੱਜ ਦੇਖਦੇ ਫਿਰ ਮੁਹੱਲਾ ਰਮਾਨਪੁਰ ਵਿੱਚ ਵੀ ਜਿਹੜੀਆਂ ਚੋਰੀਆਂ ਹੋਈਆਂ, ਇਹ ਸਾਰੇ ਵਿਚਾਰੇ ਗਰੀਬ ਘਰ ਆ, ਮਿਹਨਤ ਮਜ਼ਦੂਰੀ ਕਰਕੇ ਇਹਨਾਂ ਨੇ ਆਪਣਾ ਘਰ-ਬਾਰ ਰੋਜੀ ਰੋਟੀ ਚਲਾਉਂਦੇ ਆ, ਲੇਕਿਨ ਇਹਨਾਂ ਨੂੰ ਵੀ ਨਹੀਂ ਬਖਸ਼ਿਆ ਉਹ ਨਹੀਂ। ਤੋ ਇਹ ਪਰਿਵਾਰ ਘਰ ਨਹੀਂ ਸੀ, 2-3 ਦਿਨ ਤੋਂ ਆਪਣੇ ਰਿਸ਼ਤੇਦਾਰੀ ਵਿੱਚ ਗਏ ਸੀਗੇ। ਅੱਜ ਸਵੇਰੇ ਜਦੋਂ ਇਹਨਾਂ ਦੇ ਨਾਲ ਗੁਆਂਢ ਇਹਨਾਂ ਦੇ ਪਰਿਵਾਰ ਦੇ ਹੋਰ ਘਰ ਹੈਗੇ ਆ, ਉਹਨਾਂ ਨੇ ਉੱਠ ਕੇ ਦੇਖਿਆ ਵੀ ਜਿੰਦੇ ਟੁੱਟੇ ਹੋਏ ਸੀਗੇ ਤੇ ਉਹ ਇਹਨਾਂ ਦਾ ਨੁਕਸਾਨ ਕਾਫੀ ਹੋਇਆ। ਔਰ ਨਾਲ ਹੀ ਇੱਥੇ ਮੁਹੱਲਾ ਸਰਾਂ ਵਿੱਚ ਵੀ ਮੋਬਾਈਲ ਚੋਰੀ ਹੋਏ ਨੇ ਦੋ ਘਰਾਂ ਦੇ ਵਿੱਚੋਂ। ਉਹ ਸਿਰਫ ਮੋਬਾਈਲ ਚੱਕ ਕੇ ਲਗਾਏ ਉੱਥੋਂ ਜਾਂ ਕੁਛ ਕੈਸ਼ ਥੋੜ੍ਹਾ ਬਹੁਤ ਉਹਨਾਂ ਦੇ ਹੱਥ ਆਇਆ, ਉਹ ਲੈ ਗਏ। ਔਰ ਇੱਥੇ ਵੀ ਇਸੀ ਮੁਹੱਲੇ ਵਿੱਚ ਬਾਬਾ ਬਾਲਕ ਨਾਥ ਮੰਦਿਰ ਦੇ ਕੋਲ ਇੱਕ ਪ੍ਰਵਾਸੀ ਆ, ਉਹ ਵੀ ਹਾਲ ਤੱਕ ਘਰ ਨਹੀਂ ਪਹੁੰਚੇ। ਉਹਨਾਂ ਦਾ ਕੀ ਨੁਕਸਾਨ ਹੋਇਆ ਪਤਾ ਨਹੀਂ ਹਾਲੇ, ਕਿਉਂਕਿ ਉਹ ਵੀ ਬਾਹਰੋਂ ਗਏ ਹੋਏ ਆਪਣੇ ਰਿਸ਼ਤੇਦਾਰੀ ਦੇ ਵਿੱਚ। ਤੋਂ ਬਹੁਤ ਮੰਦਭਾਗੀਆਂ ਘਟਨਾਵਾਂ ਜਿਹੜੀਆਂ ਹੋ ਰਹੀਆਂ ਇਹ। ਤੋਂ ਬਾਕੀ ਪੁਲਿਸ ਨੂੰ ਇਨਫੋਰਮ ਕੀਤਾ ਸੀ ਔਰ ਮਾਨਯੋਗ DSP ਸਾਹਿਬ, SO ਸਾਹਿਬ ਦੋਨਾਂ ਨਾਲ ਗੱਲ ਕੀਤੀ ਆ ਔਰ ਮੌਕੇ 'ਤੇ ਪੁਲਿਸ ਆਈ ਆ, ਤਫਤੀਸ਼ ਕਰ ਰਹੀ ਆ। ਔਰ CCTV ਕੈਮਰੇ ਵੀ ਆਸ-ਪਾਸ ਲੱਗੇ ਆ, ਉਹਦੇ ਵਿੱਚ ਸਾਫ਼ ਕਲੀਅਰ ਪਹਿਚਾਣ ਹੋ ਜਾਣਗੇ। ਉਹ ਪੁਲਿਸ ਵਾਲਿਆਂ ਦਾ ਕਹਿਣਾ ਵੀ ਉਹ ਉਹਨਾਂ ਨੇ ਕੁਛ ਆਇਡੈਂਟੀਫਾਈ ਕੀਤੇ, ਉਹਨਾਂ ਦਾ ਪਿੱਛਾ ਕਰ ਰਹੇ ਨੇ ਉਹ।
ਤੇ ਜਲਦ ਉਹਨਾਂ ਨੂੰ ਕਾਬੂ ਕਰ ਲੈਣਗੇ।
ਗੜਵਾਲ ਸਾਹਿਬ, ਲੱਗਦਾ ਨਹੀਂ ਕਿ ਘਰ ਨੂੰ ਆਪਾਂ ਜਦੋਂ ਤਾਲੇ ਲਗਾ ਕੇ ਕਿਤੇ ਰਿਸ਼ਤੇਦਾਰਾਂ ਦੇ ਜਿਹੜਾ ਜਾਨੇ ਹੈਗੇ ਆ ਤੇ ਪਿੱਛੋਂ ਜਿਹੜਾ ਹੈਗਾ ਇਸ ਤਰ੍ਹਾਂ ਦੀਆਂ ਘਟਨਾਵਾਂ ਵੱਧ ਜਾਣੀਆਂ, ਕਿਸ ਤਰ੍ਹਾਂ ਦੇਖਦੇ ਆ?
ਦੇਖੋ, ਇੱਕ ਤਾਂ ਹੈਗਾ ਆਪਾਂ ਮਤਲਬ ਅਲਰਟ ਹੁੰਦੇ ਆ, ਲੈ ਵੀ ਅਸੀਂ ਜੇ ਕਿਤੇ ਬਾਹਰ ਜਾਣਾ ਤੇ ਆਪਣੇ ਘਰ ਨੂੰ ਸੇਫ ਕਰਕੇ ਜਾਈਏ, ਕਿਸੇ ਨੂੰ ਆਂਢ ਗੁਆਂਢ ਨੂੰ ਦੱਸਦੇ ਆ। ਲੇਕਿਨ ਉੱਥੇ ਆਪਾਂ ਕੀ ਕਰਾਂਗੇ ਜਿੱਥੇ ਆ ਜਿਹੜੀਆਂ ਦੋ ਆਪਾਂ ਕਹਿੰਦੇ ਮੋਬਾਈਲ ਚੱਕ ਕੇ ਲਗਾਏ ਜਾਂ ਕੈਸ਼ ਚੱਕ ਕੇ ਲਗਾਏ ਆ, ਹੋਰ ਘਰਾਂ ਦੇ ਵਿੱਚੋਂ ਚਾਰ ਘਰ ਇਹੋ ਜਿਹੇ ਆ, ਉਹ ਕੋਲ ਸੁੱਤੇ ਪਏ ਆ, ਉਹ ਉਹਨਾਂ ਦੇ ਸਿਰਹਾਣਿਓਂ ਆ ਕੇ ਚੱਕ ਕੇ ਲੈ ਗਏ ਮੋਬਾਈਲ ਔਰ ਕੈਸ਼। ਉੱਥੇ ਆਪਾਂ ਕਿੰਨਾ ਕੁ ਸੇਵ ਕਰਾਂਗੇ ਆਪਣੇ ਆਪ ਨੂੰ? ਘਰ ਦੇ ਪਰਿਵਾਰਕ ਮੈਂਬਰ ਕੋਲ ਸੁੱਤੇ ਪਏ ਆ, ਕੁਝ ਬਾਹਰ ਵਿਹੜੇ ਵਿੱਚ ਸੁੱਤੇ ਪਏ ਆ, ਅੰਦਰ ਕਮਰਿਆਂ ਵਿੱਚ ਐਂਟਰ ਕਰਕੇ ਦਰਵਾਜ਼ੇ ਖੁੱਲ੍ਹੇ ਆ ਔਰ ਉਹਨਾਂ ਦੇ ਕੋਲੋਂ ਮੋਬਾਈਲ ਚੱਕ ਕੇ ਲੈ ਗਏ, ਕੈਸ਼ ਲੈ ਗਏ। ਤੇ ਇੱਥੇ ਕਿਤੇ ਨਾ ਕਿਤੇ ਸਾਡੀ ਵੀ ਲਾਪਰਵਾਹੀ ਸਾਹਮਣੇ ਆਉਂਦੀ ਆ ਵੀ ਅਸੀਂ ਵੀ ਥੋੜ੍ਹਾ ਅਲਰਟ ਰਹਿਣਾ ਚਾਹੀਦਾ।
ਅਲਰਟ ਰਹਿਣਾ ਚਾਹੀਦਾ, ਕਿਉਂਕਿ ਲਗਾਤਾਰ ਨਕੋਦਰ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਚੋਰਾਂ ਦਾ ਰਾਜ।
ਕੁਲਵਿੰਦਰ ਕੌਰ।
ਕਿਹੜਾ ਮਹੱਲਾ ਜੀ?
ਸਰਾ ਮਹੱਲਾ।
ਕੀ ਗੱਲਬਾਤ ਹੋਈ?
ਬਿਮਾਰ ਸੀ ਮੈਂ, ਬਾਹਰ ਪੈ ਗਏ ਇਹਨਾਂ ਨੇ ਮੰਜਾ ਜਠਾਣੀ ਦਾ ਲੈ ਕੇ, ਤੇ ਮੈਂ ਕਿਹਾ ਬੂਹਾ ਢੋਇਆ ਰਹਿਣ ਦਿਓ, ਬੰਦ ਨਾ ਕਰਿਓ, ਮੈਨੂੰ ਕੁਛ ਲੈਣਾ ਪਊਗਾ। ਤੇ ਇਹ ਭੁਲੇਖੇ 'ਚ ਰਹਿ ਗਏ ਵੀ ਖਰੇ ਮੰਮੀ ਬਿਮਾਰ ਫਿਰਦੀ ਆ ਵਿਹੜੇ 'ਚ, ਉੱਠੇ ਨਾ। ਤੇ ਇਸ ਕਰਕੇ ਮੈਂ ਸਵੇਰੇ ਕੰਮ ਤੇ ਨਾਲ ਹੀ ਘਰ ਉਹਨਾਂ ਦੇ ਗਈ, ਮਗਰ ਇਹ ਮੁੰਡਾ ਕਹਿੰਦਾ ਮੰਮੀ ਫੋਨ ਲੈ ਆਈ ਆ। ਮੈਂ ਕਿਹਾ ਨਹੀਂ, ਮੈਂ ਤਾਂ ਕੁਛ ਨਹੀਂ ਲਿਆਈ। ਕਹਿੰਦੇ ਆਪਣੇ ਫੋਨ ਤਾਈ ਦਾ ਵੀ ਹੈ ਨਹੀਂ ਤੇ ਆਪਣੇ ਵੀ ਹੈ ਨਹੀਂ, ਚੋਰੀ ਹੋ ਗਈ ਆ। ਇਹਨਾਂ ਨੂੰ ਪੈਸਿਆਂ ਦਾ ਪਤਾ ਨਹੀਂ ਸੀ, ਰਾਤੀ ਮੈਂ ਪੈਸੇ ਰੱਖੇ ਆ।
ਕਿੰਨੇ ਮੋਬਾਈਲ ਲੈ ਗਏ?
ਸਾਡੇ ਤਿੰਨ ਸਿੰਪਲ ਵਾ ਤੇ ਦੋ ਖਰਾਬ ਹੋਏ ਸੀ, ਉਹ ਵੀ ਪਰਸ ਚੋਂ ਕੱਢ ਲਏ ਆ।
ਤੇ ਪੈਸੇ ਵਗੈਰਾ ਵੀ ਸੀਗੇ?
6000 ਸੀਗਾ।
6000
ਛੇ ਸੀ, ਮੈਂ ਉਧਰ ਫਰਸ਼ ਆ ਰਹਿੰਦੀ ਸੀ ਹਜੇ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਇਹਦੀ?
ਕੰਪਲੇਂਟ ਲਿਖਾ ਕੇ ਆਏ ਆ।
ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਕੀ ਕਰਨਾ ਭਰਾਵਾ ਕੋ, ਸਾਡੇ ਫੋਨ ਮਾ ਦੇ ਦੇਣ ਆ ਗਰੀਬਾਂ ਨੇ। ਮੇਰਾ ਮੋਦੀ ਨੇ ਉਹ ਲੋਨ ਪਾਸ ਕੀਤਾ ਸੀਗਾ, ਸਾਕੋ ਕਿੱਥੇ ਬਣਨਾ ਸੀ ਘਰ।
ਹਾਂਜੀ, ਮੇਰਾ ਨਾਂ ਦਰਸ਼ੋ ਆ।
ਕੀ ਗੱਲਬਾਤ ਹੋਈ ਆ?
ਹਾਂਜੀ, ਸਾਡਾ ਫੋਨ ਚੋਰੀ ਹੋਇਆ।
ਕਿੰਨੇ?
ਹਾਂਜੀ, ਇੱਕੋ ਹੀ।
ਕਿੰਨੀ ਕੀਮਤ ਸੀ?
ਹਾਂਜੀ, ਪਤਾ ਨਹੀਂ ਹੁਣ ਮੈਨੂੰ, ਬੇਟੇ ਨੇ ਲਿਆਂਦਾ ਸੀ ਖਰੀਦ ਕੇ।
ਅੱਛਾ।
ਹਾਂਜੀ।
ਤੇ ਚੋਰੀ ਕਿੱਦਾਂ ਹੋਇਆ?
ਚੋਰੀ ਅੰਦਰ ਪਿਆ ਸੀ ਫੋਨ, ਅਸੀਂ ਬਾਹਰ ਸੁੱਤੇ ਪਏ ਸੀ ਵਿਹੜੇ 'ਚ।
ਕੋਈ CCTV ਕੈਮਰੇ ਵਗੈਰਾ ਲੱਗੇ
ਨਹੀਂ, ਕੁਛ ਨਹੀਂ, ਨਹੀਂ, ਇੱਧਰ ਹੈ ਨਹੀਂ ਕੁਛ ਵੀ।
ਤੁਹਾਨੂੰ ਪਤਾ ਲੱਗਾ ਸਵੇਰੇ ਲੱਗਾ ਕਿ ਰਾਤੀ?
ਹਾਂਜੀ, ਸਵੇਰੇ 5 ਵਜੇ ਪਤਾ ਲੱਗਾ।
ਕੋਈ ਪੈਸੇ ਦਾ ਨੁਕਸਾਨ ਵੀ ਹੋਇਆ?
ਹਾਂਜੀ, ਨਹੀਂ।
ਚੋਰ ਆਂਦੇ ਨੇ ਘਰਾਂ ਦੇ ਵਿੱਚ, ਕਿਤੋਂ ਮੋਬਾਈਲ ਉਠਾਉਂਦੇ ਨੇ, ਕਿਤੋਂ ਜਿਹੜਾ ਕੈਸ਼ ਚੱਕਦੇ ਨੇ ਤੇ ਫਰਾਰ ਹੋ ਜਾਂਦੇ ਨੇ। ਘਟਨਾ ਜਿਹੜੀਆਂ ਹੈਗੀਆਂ CCTV ਦੇ ਵਿੱਚ ਕੈਦ ਵੀ ਹੁੰਦੀਆਂ ਨੇ। ਹੁਣ ਇਹ ਦੇਖਣਾ ਹੋਵੇਗਾ ਪੁਲਿਸ ਵੱਲੋਂ ਇਹਨਾਂ ਚੋਰਾਂ ਨੂੰ ਕਦੋਂ ਤੱਕ ਨੱਥ ਪਾਈ ਜਾਂਦੀ ਹੈ। ਕੈਮਰਾ ਪਰਸਨ ਨਾਲ Preet Arora, living India news, Nakodar.